ਮਾਨਸਾ ਸ਼ਹਿਰ ਵਿੱਚ ਐਨਆਈਏ ਵੱਲੋਂ ਅਰਸ਼ ਡੱਲਾ ਦੇ ਸਾਥੀ ਵਿਸ਼ਾਲ ਸਿੰਘ ਦੇ ਘਰੇ ਕੀਤੀ ਛਾਪੇਮਾਰੀ। ਅੱਜ ਸਵੇਰੇ ਕਰੀਬ 11 ਵਜੇ ਜਾਣਕਾਰੀ ਦਿੰਦਿਆਂ ਵਿਸ਼ਾਲ ਸਿੰਘ ਦੇ ਪਿਤਾ ਗੁਰਜੰਟ ਸਿੰਘ ਨੇ ਕਿਹਾ ਕਿ ਅੱਜ ਸਵੇਰੇ ਕਰੀਬ 5:30 ਵਜੇ ਐਨਆਈਏ ਦੀ ਟੀਮ ਵੱਲੋਂ ਸਾਡੇ ਘਰ ਵਿੱਚ ਛਾਪੇਮਾਰੀ ਕੀਤੀ ਗਈ, ਜਿਸ ਦੌਰਾਨ ਮੇਰੇ ਲੜਕੇ ਵਿਸ਼ਾਲ ਬਾਰੇ ਪੁੱਛਿਆ। ਉਹਨਾਂ ਕਿਹਾ ਕਿ ਐਨਆਈਏ ਦੀ ਟੀਮ ਵੱਲੋਂ ਘਰ ਵਿੱਚ ਸਮਾਨ ਦੀ ਤਲਾਸ਼ੀ ਲਈ ਗਈ, ਪਰ ਉਹਨਾਂ ਨੂੰ ਕੁਝ ਵੀ ਬਰਾਮਦ ਨਹੀਂ ਹੋਇਆ। ਉੱਥੇ ਉਹਨਾਂ ਕਿਹਾ ਕਿ ਮੇਰਾ ਪੁੱਤਰ ਵਿਸ਼ਾਲ ਇਸ ਸਮੇਂ ਪਟਿਆਲਾ ਦੀ ਜੇਲ੍ਹ ਵਿੱਚ ਬੰਦ ਹੈ ਅਤੇ ਉਸ ਦੇ ਖਿਲਾਫ ਲੜਾਈ ਝਗੜੇ ਦੇ ਦੋ ਮੁਕੱਦਮੇ ਦਰਜ ਹਨ। ਉਹਨਾਂ ਕਿਹਾ ਕਿ ਟੀਮ ਨੂੰ ਘਰ ਵਿੱਚੋਂ ਕੁਝ ਨਹੀਂ ਮਿਲਿਆ, ਪਰ ਜਾਣ ਸਮੇਂ ਉਹ ਮੇਰਾ ਮੋਬਾਈਲ ਫੋਨ ਆਪਣੇ ਕਬਜ਼ੇ ਵਿੱਚ ਨਾਲ ਲੈ ਕੇ ਚਲੇ ਗਏ।
ਸਿੰਘ ਜੀ।
ਐਨਆਈਏ ਵੱਲੋਂ ਟੀਮ ਆਈ ਸੀਗੀ, ਕੀ ਪੁੱਛਗਿੱਛ ਹੋਈ ਹੈ, ਕੀ ਗੱਲ?
ਪੁੱਛ ਗਿੱਛ ਜੀ, ਵਿਸ਼ਾਲ ਬਾਰੇ ਪੁੱਛਦੇ ਸੀ, ਮੁੰਡੇ ਬਾਰੇ ਵੀ ਕਿੱਥੇ ਆ, ਵੀ ਕੀ ਗੱਲਬਾਤ ਆ। ਉਹ ਤਲਾਸ਼ੀ ਲੈਣ ਆਏ ਸੀ, ਕਹਿੰਦੇ ਤੁਹਾਡੀ ਵੈਰੀਫਿਕੇਸ਼ਨ ਕਰਨੀ, ਮੈਂ ਕਰ ਲਓ। ਬਸ ਉਹ ਸਾਰਾ ਕੁਝ ਦੇਖਿਆ ਕਰਿਆ ਘਰ।